ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਨੀ ਹੈ ਪੰਜਾਬ ਦੀਆਂ ਐਮਪੀ ਦੀਆਂ ਚੋਣਾਂ ਜੋ ਇੱਕ ਤਰੀਕ ਨੂੰ ਹੋਣ ਜਾ ਰਹੀਆਂ। ਚਾਰ ਤਰੀਕ ਨੂੰ ਇਹਨਾਂ ਚੋਣਾਂ ਦਾ ਰਿਜ਼ਲਟ ਹੋਵੇਗਾ। ਮੈਂ ਸਾਰੇ ਹੀ ਵੋਟਰਾਂ, ਸਪੋਰਟਰਾਂ ਨੂੰ, ਪੰਜਾਬ ਵਾਸੀਆਂ ਨੂੰ ਇਹ ਅਪੀਲ ਕਰਾਂਗਾ ਕਿ ਗੁਰਸਿੱਖ ਪਿਆਰਿਓ, ਇੱਕ ਤਰੀਕ ਤੋਂ ਲੈ ਕੇ ਛੇ ਤਰੀਕ ਤੱਕ ਇਹ ਜੂਨ ਦਾ ਮਹੀਨਾ ਹੈ। ਉੱਨੀ ਸੌ ਚੁਰਾਸੀ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ, ਅਠੱਤੀ ਉਨਤਾਲੀ ਹੋਰ ਗੁਰਦੁਆਰੇ ਸਾਹਿਬਾਨਾਂ ਦੇ ਵਿੱਚ ਉਸ ਵੇਲੇ ਜੋ ਹਿੰਦੁਸਤਾਨ ਦੀ ਸਰਕਾਰ ਸੀ, ਦੇਸ਼ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ, ਇਹਨਾਂ ਵੱਲੋਂ ਜੋ ਹਮਲਾ ਕਰਵਾਇਆ ਗਿਆ, ਇੰਡੀਅਨ ਆਰਮੀ ਨੇ ਇੱਕ ਤਰੀਕ ਨੂੰ ਹਮਲਾ ਕੀਤਾ ਸੀ ਔਰ ਛੇ ਤਰੀਕ ਤੱਕ ਲਗਾਤਾਰ ਗੋਲਾਬਾਰੀ ਹੁੰਦੀ ਰਹੀ ਸੀ। ਇਹ ਆਪਾਂ ਸਾਰਿਆਂ ਨੂੰ ਯਾਦ ਹੈ। ਅਸੀਂ ਨਾ ਚੁਰਾਸੀ ਭੁੱਲੀ ਹੈ, ਨਾ ਭੁੱਲਾਂਗੇ। ਇਹ ਸਿੱਖ ਦੇ ਹਿਰਦੇ ਦੇ ਵਿੱਚ ਮਰਦੇ ਦਮ ਤੱਕ ਯਾਦ ਰਵੇਗੀ ਤੇ ਰਹਿੰਦੀ ਦੁਨੀਆ ਤੱਕ ਯਾਦ ਰਵੇਗੀ। ਇਹ ਉਹ ਜ਼ਖਮ ਨੇ ਜਿਹੜੇ ਕਦੀ ਵੀ ਨਹੀਂ ਭਰ ਸਕਦੇ। ਤੇ ਮੈਂ ਆਪਣੇ ਵੀਰਾਂ ਨੂੰ ਬੇਨਤੀ ਕਰਾਂਗਾ, ਭਾਵੇਂ ਉਹ ਕਿਸੇ ਵੀ ਪਾਰਟੀ ਦੇ ਨਾਲ ਸੰਬੰਧ ਰੱਖਦਾ ਹੈ, ਚਾਹੇ ਉਹ ਰਵਾਇਤੀ ਪਾਰਟੀਆਂ ਨੇ, ਚਾਹੇ ਉਹ ਆਜ਼ਾਦ ਉਮੀਦਵਾਰ ਨੇ, ਕੌਣ ਜਿੱਤਦਾ ਹੈ, ਕੌਣ ਹਾਰਦਾ ਹੈ, ਇਹ ਗੱਲ ਬਾਅਦ ਦੀ ਹੈ। ਇਹ ਨਾ ਹੋਵੇ ਇੱਕ ਤਰੀਕ ਨੂੰ ਅਸੀਂ ਜਿਸ ਵੇਲੇ ਵੋਟ ਕਰਨੀ ਹੈ, ਉਸ ਵੇਲੇ ਵੀ ਅਸੀਂ ਸਿੱਖੀ ਨੂੰ, ਸ਼ਹੀਦੀਆਂ ਨੂੰ, ਉੱਨੀ ਸੌ ਚੁਰਾਸੀ ਨੂੰ ਭੁੱਲ ਕੇ ਤੇ ਆਪਸੀ ਪੱਗਾਂ ਲਾਹੁਣ ਦੇ ਵੱਲ ਤੁਰ ਪਈਏ। ਦੂਜੀ ਗੱਲ, ਸਰਕਾਰ ਨੇ ਬੜੀ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਇਹ ਸਾਰਾ ਕੁਝ ਕੀਤਾ ਹੈ, ਪਰ ਇਹ ਜਿਹੜੀ ਰਚੀ ਹੋਈ ਸਾਜ਼ਿਸ਼ ਹੈ, ਉਹਨਾਂ ਨੂੰ ਉਲਟੀ ਪਾ ਦਿਓ। ਕਿਵੇਂ ਉਲਟੀ ਪਵੇਗੀ? ਇੱਕ ਤਰੀਕ ਨੂੰ ਜਦੋਂ ਵੋਟ ਕਰੋਗੇ ਤੇ ਪੰਥ ਦਾ ਦਰਦ ਹਿਰਦੇ ਦੇ ਵਿੱਚ ਰੱਖ ਕੇ ਪੰਥ ਦੇ ਹਮਾਇਤੀ ਉਹਨਾਂ ਨੂੰ ਵੋਟ ਕਰੋ, ਤਾਂ ਕਿ ਜਦੋਂ ਪਾਰਲੀਮੈਂਟ ਦੇ ਵਿੱਚ ਜਾਣ ਤੇ ਪੰਥ ਦੇ ਹਮਾਇਤੀ ਪੰਥ ਦੀ ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ, ਪੰਜਾਬ ਦੀ, ਪੰਜਾਬੀਅਤ ਦੀ, ਸਿੱਖੀ ਦੀ ਗੱਲ ਕਰ ਸਕਣ। ਠੀਕ ਹੈ ਜੀ, ਇਸ ਬੇਨਤੀ ਨੂੰ ਪ੍ਰਵਾਨ ਕਰਿਓ। ਹੁਣ ਆਪਾਂ ਅੱਗੇ ਚੱਲਦੇ ਹਾਂ ਚਾਰ ਤਰੀਕ ਨੂੰ। ਚਾਰ ਤਰੀਕ ਨੂੰ ਕੌਣ ਜਿੱਤਦਾ ਹੈ, ਕੌਣ ਹਾਰਦਾ ਹੈ, ਇਹ ਗੱਲ ਬਾਅਦ ਦੀ ਏ, ਪਰ ਇਹ ਨਾ ਹੋਵੇ ਕਿ ਜਿਹੜੇ ਜਿੱਤਣ ਵਾਲੇ ਨੇ ਉਹ ਕਿਸੇ ਪਾਰਟੀ ਦੇ ਨਾਲ ਵੀ ਸੰਬੰਧ ਰੱਖਦਾ ਹੋਵੇ ਤੇ ਚਾਰ ਤਰੀਕ ਨੂੰ ਜਸ਼ਨ ਮਨਾਏ ਜਾਣ, ਜਿੱਤਣ ਵਾਲੇ ਜਸ਼ਨ ਮਨਾਉਣ, ਭੰਗੜੇ ਪਾਉਣ, ਢੋਲ ਵਜਾਉਣ। ਇਹਨਾਂ ਚੀਜ਼ਾਂ ਦਾ ਧਿਆਨ ਰੱਖਿਓ ਜੇ। ਉਸ ਦਿਨ ਉੱਨੀ ਸੌ ਚੁਰਾਸੀ ਚਾਰ ਜੂਨ ਯਾਦ ਕਰ ਲਿਓ ਜੀ ਵੀ ਸਾਡੇ ਉੱਤੇ ਹਮਲਾ ਕੀਤਾ ਗਿਆ ਸੀ। ਅਕਾਲ ਤਖਤ ਸਾਹਿਬ ਸਿੱਖ ਦਾ ਹਿਰਦਾ ਹੈ ਤੇ ਹਿਰਦਾ ਉਸ ਦਿਨ ਛਾਨਣੀ ਛਾਨਣੀ ਹੋਇਆ ਸੀ। ਵੇਖਿਆ ਜੇ ਕਿਤੇ ਇਹ ਵੋਟਾਂ ਦੇ ਨਸ਼ੇ ਦੇ ਵਿੱਚ, ਇਹ ਕੁਰਸੀ ਦੇ ਨਸ਼ੇ ਦੇ ਵਿੱਚ, ਇਹ ਇਹਨਾਂ ਦੇ ਰਾਜਨੀਤਿਕ ਲੋਕਾਂ ਦੇ ਢਹਿ ਚੜ੍ਹ ਕੇ ਇਹਨਾਂ ਦੀ ਪਲਾਨਿੰਗ ਦੇ ਮੁਤਾਬਕ ਇਹ ਉਸ ਉੱਨੀ ਸੌ ਚੁਰਾਸੀ ਦੇ ਸ਼ਹੀਦਾਂ ਸਿੰਘਾਂ ਨੂੰ ਨਾ ਭੁੱਲ ਜਿਓ ਜੀ। ਇਹ ਸਾਰੇ ਪੰਜਾਬ ਦੇ ਹਰ ਇੱਕ ਵਾਸੀ ਨੂੰ ਮੈਂ ਬੇਨਤੀ ਕਰਾਂਗਾ, ਇਹਨਾਂ ਚੀਜ਼ਾਂ ਦਾ ਸਾਨੂੰ ਧਿਆਨ ਰੱਖਣਾ ਪਵੇਗਾ। ਜਿਹੜੇ ਜਿੱਤ ਪ੍ਰਾਪਤ ਕਰ ਜਾਂਦੇ ਨੇ, ਜਿਨ੍ਹਾਂ ਦੀ ਝੋਲੀ ਦੇ ਵਿੱਚ ਇਹ ਜਿੱਤ ਪੈ ਜਾਂਦੀ ਏ, ਉਹ ਵੀ ਉਸ ਦਿਨ ਚਾਰ ਜੂਨ ਨੂੰ ਇਸ ਜਿੱਤ ਨੂੰ ਪਹੁੰਚਾਉਣ ਦੀ ਕੋਸ਼ਿਸ਼ ਕਰਨ। ਸਤਿਨਾਮ ਵਾਹਿਗੁਰੂ ਦਾ ਜਾਪ ਕੀਤਾ ਜਾਵੇ, ਗੁਰੂ ਦੇ ਘਰ ਦੇ ਵਿੱਚ ਜਾ ਕੇ ਸ਼ੁਕਰਾਨਾ ਕੀਤਾ ਜਾਵੇ, ਇੱਥੋਂ ਤੱਕ ਹੀ ਸੀਮਤ ਰਹਿਣ। ਇਹ ਨਾ ਹੋਵੇ ਕਿ ਉਸ ਦਿਨ ਪਾਰਟੀਆਂ ਹੋਣ ਤੇ ਉਧਰ ਕਈ ਕੁਝ ਹੋਵੇ ਤੇ ਉਹ ਚੀਜ਼ ਸਾਰਾ ਕੁਝ ਭੁੱਲ ਜਾਈਏ। ਇਹ ਭੁੱਲੇ ਨਾ, ਇਹ ਤੁਸੀਂ ਆਪਣੇ ਦਿਲ ਦੇ ਉੱਤੇ ਹੱਥ ਰੱਖ ਕੇ ਪਹਿਲਾਂ ਹੀ ਗੰਢ ਬੰਨ੍ਹ ਕੇ ਰੱਖ ਲਿਓ ਜੇ ਕਿ ਹੇ ਮੇਰੇ ਗੁਰੂ ਅੱਗੇ ਵੀ ਅਰਦਾਸ ਕਰਿਓਗੇ, ਮੇਰੇ ਸਤਿਗੁਰਾ, ਕਿਤੇ ਇਹ ਨਾ ਹੋਵੇ ਕਿ ਚਾਰ ਜੂਨ ਨੂੰ ਅਸੀਂ ਆਪਾ ਭੁੱਲ ਕੇ ਤੇ ਜਿੱਤ ਦੀ ਖੁਸ਼ੀ ਦੇ ਵਿੱਚ ਅਸੀਂ ਹੋਰ ਹੀ ਜਸ਼ਨ ਮਨਾਉਣ ਮਨਾਉਣ ਲੱਗ ਪਈਏ। ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਹੈ। ਇਹ ਦੋ ਤਿੰਨ ਮੈਂ ਬੇਨਤੀਆਂ ਆਪ ਜੀ ਨੂੰ ਕਰਨੀਆਂ ਸੀ। ਬਾਕੀ ਖਡੂਰ ਸਾਹਿਬ ਵਾਲਿਓ ਧਿਆਨ ਰੱਖਿਓ ਜੇ, ਉੱਥੇ ਭਾਈ ਅੰਮ੍ਰਿਤਪਾਲ ਸਿੰਘ ਜੀ ਜੋ ਚੋਣ ਲੜ ਰਹੇ ਨੇ, ਵੱਧ ਤੋਂ ਵੱਧ ਸਪੋਰਟ ਕਰੋ। ਫਰੀਦਕੋਟ ਤੋਂ ਭਾਈ ਸਰਬਜੀਤ ਸਿੰਘ ਜੀ, ਸੁਪੁੱਤਰ ਸ਼ਹੀਦ ਭਾਈ ਬੇਅੰਤ ਸਿੰਘ ਜੀ, ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਤੇ ਇਹਨਾਂ ਦਿਨਾਂ 'ਚ ਹਮਲਾ ਹੋਇਆ ਸੀ ਤੇ ਇਹਨਾਂ ਦਿਨਾਂ ਦੇ ਵਿੱਚ ਹੀ ਉਸ ਤੋਂ ਬਾਅਦ ਭਾਈ ਬੇਅੰਤ ਸਿੰਘ, ਭਾਈ ਸਤਵੰਤ ਸਿੰਘ ਅਕਾਲ ਤਖਤ ਸਾਹਿਬ ਆਏ ਸੀ। ਫੇਰ ਉਹਨਾਂ ਨੇ ਅਠਾਰਾਂ ਨੂੰ ਅੰਮ੍ਰਿਤ ਛਕਦੇ ਨੇ, ਅਠਾਰਾਂ ਅਕਤੂਬਰ ਨੂੰ, ਤੇ ਇਕੱਤੀ ਨੂੰ ਜਾ ਕੇ ਜਿਨੇ ਇਹ ਸਾਡੀ ਪੱਗ ਨੂੰ ਡੇਗਿਆ ਸੀ, ਜਿਨੇ ਇਹ ਰੋਲਿਆ ਸੀ, ਉਹ ਉਹਨੂੰ ਗੱਡੀ ਚੜਾ ਦਿੱਤਾ ਸੀ। ਇਹ ਚੀਜ਼ ਨੂੰ ਯਾਦ ਰੱਖਿਓ। ਉਹਨਾਂ ਦਾ ਸੁਪੁੱਤਰ ਅੱਜ ਫਰੀਦਕੋਟ ਤੋਂ ਉਹ ਐਮਪੀ ਦੀ ਇਲੈਕਸ਼ਨ ਲੜ ਰਹੇ ਨੇ ਤੇ ਆਪਾਂ ਉਹਨੂੰ ਸਪੋਰਟ ਕਰਨੀ ਹੈ। ਤੀਸਰੀ ਗੱਲ ਹੋਰ, ਜਿਹੜਾ ਲੁਧਿਆਣੇ ਤੋਂ ਇਲੈਕਸ਼ਨ ਲੜ ਰਹੇ ਨੇ, ਮੈਂ ਪਹਿਲੀ ਵੀਡੀਓ 'ਚ ਵੀ ਬੇਨਤੀ ਕੀਤੀ ਸੀ, ਕੋਈ ਵੀ ਬੰਦਾ ਚੰਗਾ ਹੋ ਸਕਦਾ ਹੈ, ਪਹਿਰਾਵਾ ਚੰਗਾ ਹੋ ਸਕਦਾ ਹੈ, ਬੋਲ ਬਾਣੀ ਉਹਦੀ ਚੰਗੀ ਹੋ ਸਕਦੀ ਹੈ, ਪਰ ਭਾਈ ਰਿਸ਼ਪਾਲ ਸਿੰਘ ਜੀ ਛੰਦੜਾ, ਜਿਨ੍ਹਾਂ ਨੇ ਕੇਪੀਐਸ ਗਿੱਲ ਦੇ ਮੂੰਹ ਦੇ ਉੱਤੇ ਥੁੱਕਿਆ ਸੀ ਤੇ ਜਿਨ੍ਹਾਂ ਨੂੰ ਬਾਅਦ 'ਚ ਬਹੁਤ ਜ਼ਿਆਦਾ ਤਸੀਹੇ ਦੇ ਕੇ, ਪ੍ਰੈਸਾਂ ਲਾ ਕੇ, ਉਹਨਾਂ ਦੇ ਸਰੀਰ ਨਹੁੰਆਂ ਨੂੰ ਨੋਚ ਕੇ, ਉਹਨਾਂ ਨੂੰ ਲੱਤ ਜਿਹੜੀ ਟੁੱਟੀ ਸੀ ਉਹਨੂੰ ਹੋਰ ਪਰੇਸ਼ਾਨ ਕਰਕੇ, ਦੁਖੀ ਕਰਕੇ, ਫੇਰ ਸਰੀਏ ਸਰੀਰ ਦੇ ਵਿੱਚ ਧੱਕ ਕੇ ਕਈ ਤਰੀਕਿਆਂ ਦੇ ਨਾਲ ਤਸੀਹੇ ਦੇ ਕੇ ਸ਼ਹੀਦ ਕੀਤਾ ਸੀ। ਉਹਨਾਂ ਦਾ ਸੁਪੁੱਤਰ ਭਾਈ ਅੰਮ੍ਰਿਤਪਾਲ ਸਿੰਘ ਜੀ ਛੰਦੜਾ ਲੁਧਿਆਣੇ ਤੋਂ ਸੀਟ ਲੜ ਰਹੇ ਨੇ, ਉਹਨਾਂ ਦਾ ਵੀ ਧਿਆਨ ਰੱਖਿਓ ਜੇ। ਇਹ ਨਾ ਹੋਵੇ ਕਿ ਕਿਤੇ ਉਹ ਭਾਈ ਅੰਮ੍ਰਿਤਪਾਲ ਸਿੰਘ ਛੰਦੜਾ ਹਾਰ ਜਾਣ। ਇਹ ਉਹਨਾਂ ਦੇ ਘਰ ਦੇ ਚਾਰ ਜੀ ਸ਼ਹੀਦ ਹੋਏ ਨੇ, ਚਾਰ ਮੈਂਬਰ।
ਦਾਦੀ ਉਹਨਾਂ ਦੀ ਸ਼ਹੀਦ ਹੋਈ, ਉਹਨਾਂ ਦੇ ਪਿਤਾ ਜੀ ਸ਼ਹੀਦ ਹੋਏ, ਉਹਨਾਂ ਦੇ ਨਾਨੀ ਜੀ ਸ਼ਹੀਦ ਹੋਏ, ਉਹਨਾਂ ਦੇ ਮਾਤਾ ਜੀ ਹੋਏ। ਖੈਰ ਦਾਦੀ ਜੀ ਨਹੀਂ, ਨਾਨੀ ਜੀ, ਮਾਤਾ ਜੀ ਤੇ ਪਿਤਾ ਜੀ ਤੇ ਦਾਦਾ ਜੀ, ਚਾਰ ਜੀ ਉਹਨਾਂ ਦੇ ਸ਼ਹੀਦ ਹੋਏ ਨੇ। ਆਪਾਂ ਉਹਨਾਂ ਦਾ ਧਿਆਨ ਰੱਖਣਾ। ਇਹਨਾਂ ਇਹਨਾਂ ਨੂੰ ਕੌਮ ਨੇ ਸੰਭਾਲਣਾ ਹੈ, ਪੰਥ ਨੇ ਸੰਭਾਲਣਾ ਹੈ, ਗੁਰਸਿੱਖੋ ਤੁਸੀਂ ਸੰਭਾਲਣਾ ਹੈ। ਤੇ ਇਹਨਾਂ ਇਹਨਾਂ ਬੇਨਤੀਆਂ ਨੂੰ ਪ੍ਰਵਾਨ ਕਰਿਓ ਜੇ। ਲੁਧਿਆਣੇ ਦੀ ਸੀਟ ਜਿੱਤਣੀ ਜ਼ਰੂਰੀ ਹੈ ਭਾਈ ਅੰਮ੍ਰਿਤਪਾਲ ਸਿੰਘ ਜੀ ਛੰਦੜਾ, ਫਰੀਦਕੋਟ ਦੀ ਸੀਟ ਜਿੱਤਣੀ ਜ਼ਰੂਰੀ ਹੈ ਭਾਈ ਸਰਬਜੀਤ ਸਿੰਘ ਜੀ ਖਾਲਸਾ, ਖਡੂਰ ਸਾਹਿਬ ਦੀ ਸੀਟ ਜਿੱਤਣੀ ਜ਼ਰੂਰੀ ਹੈ ਭਾਈ ਅੰਮ੍ਰਿਤਪਾਲ ਸਿੰਘ ਜੀ। ਸੋ ਇਹਨਾਂ ਨੂੰ ਬੇਨਤੀਆਂ ਨੂੰ ਪ੍ਰਵਾਨ ਕਰਿਓ ਜੇ। ਇਹ ਪੰਜਾਬ ਵਾਸੀਆਂ ਨੂੰ ਦਾਸ ਦੇ ਵੱਲੋਂ ਅਪੀਲ ਆ ਔਰ ਬੇਨਤੀ ਨੂੰ ਪ੍ਰਵਾਨ ਕਰਿਓ ਜੀ। ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।